ਜਿਹੜਾ ਯੋਧ ਨਸ਼ਾ ਵਿਰੋਧ ਦੇ ਵਿੱਚ ਬਹੁਤ ਵਧੀਆ ਜਿਹੜੀ ਆਪਾਂ ਨੂੰ ਇਹਦੀ ਰਿਕਵਰੀ ਹੋਈ ਹੈ ਇਸ ਦੀ ਸਫਲਤਾ ਮਿਲੀ ਹੈ ਸੀਆਏਏ ਵੱਲੋਂ ਸੀਏ ਦੀ ਸਾਰੀ ਟੀਮ ਐਸਪੀ ਡੀ ਸਾਹਿਬ ਡੀਐਸਪੀ ਸਿਟੀ ਤੇ ਸੀਏ ਇਨਚਾਰਜ ਤੇ ਸਾਰੀ ਜਿਹੜੀ ਟੀਮ ਦੇ ਨਾਲ ਖੜੇ ਇਹਨਾਂ ਨੇ ਇੱਕ ਬਹੁਤ ਹੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਇੱਕ ਰਾਜ ਸਿੰਘ ਔਰ ਫਰਾਜੂ ਉਮਰ ਕਰੀਬ 34 ਸਾਲ ਉਹਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਨੰਬਰ 16 ਦਰਜ ਕੀਤਾ ਹੈ ਸਿਟੀ ਥਾਣਾ ਸਿਟੀ ਦੇ ਵਿੱਚ ਤੇ ਇਹਦੇ ਵਿੱਚ ਇਹਨਾਂ ਨੂੰ 2 ਕਿਲੋ 306 ਗ੍ਰਾਮ ਹੈਰਨ ਇੱਕ ਮੋਬਾਈਲ ਫੋਨ ਇੱਕ ਮੋਟਰਸਾਈਕਲ ਇਹਦਾ ਬਰਾਬਦ ਹੋਇਆ ਤੇ ਰਾਜ ਸਿੰਘ ਔਰ ਰਾਜੂ ਨੂੰ ਇਹਦੇ ਵਿੱਚ ਗ੍ਰਿਫਤਾਰ ਕੀਤਾ ਹੈ ਇੱਥੇ ਜਿਹੜਾ ਰਾਜ ਸਿੰਘ ਔਰ ਰਾਜੂ ਆ ਇਹਦੇ ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈ ਇੱਕ 7 ਕਿਲੋ 110 ਗ੍ਰਾਮ ਹੈਰਨ ਦਾ ਮਕਦਮਾ ਨੰਬਰ 40 ਹੈ थाना सदर ਫੋਜਪੁਰ ਦਾ 2121 ਦਾ ਤੇ ਇੱਕ ਮਕਦਮਾ ਨੰਬਰ 17 2024 ਦਾ ਜਿਹਦੇ ਵਿੱਚ 300 ਗ੍ਰਾਮ ਹੈਰੋਇਨ ਹੈ ਤੇ ਇਹ ਇਹਦੇ ਤੇ ਦੋ ਮਕਦਮੇ ਪਹਿਲਾਂ ਵੀ ਦਰਜ ਹੈ ਤੇ ਇਵੇਂ ਹੀ ਇੱਕ ਹੋਰ ਵਧੀਆ ਵੱਡੀ ਸਫਲਤਾ ਹਾਸਲ ਹੋਈ ਜਦੋਂ CIA ਵੱਲੋਂ ਹੀ SPD ਸਾਹਿਬ ਤੇ DSP ਸਿਟੀ ਦੀ ਸੁਪਰਵੀਜ਼ਨ ਦੇ ਵਿੱਚ ਇੱਕ 5 ਕਿਲੋ 562 ਗ੍ਰਾਮ ਹੈਰੋਇਨ ਜਿਹੜੀ ਕਿ ਡਰੋਨ ਰਾਹੀਂ ਦਾ ਪਰੋਂ ਪਾਕਿਸਤਾਨ ਸਾਈਡ ਕੋ ਆਈਸੀ ਉਸ ਉਹਦੇ ਵਿੱਚੋਂ ਬਰਾਮਦਗੀ ਕੀਤੀ ਹੈ ਤੇ ਇਹਦੇ ਵਿੱਚ ਸਾਨੂੰ ਬਹੁਤ ਹੀ ਐਕਟਿਵ ਲੀਡਸ ਮਿਲਿਆ ਹੈ ਜਿਹੜੇ ਬੰਦੇ ਨੇ ਇਹ ਮੰਗਵਾਈ ਸੀ ਜਿਨ੍ਹਾਂ ਦੀ ਹੈਰਨ ਆ ਇਹ ਉਸ ਸਮਗਲਰ ਨੂੰ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ ਸਰ ਜੀ ਉਹ ਹੈਗਾ ਉਹ ਜੇਲ੍ਹ ਚੋਂ ਆਇਆ ਜਾਂ ਪਹਿਲਾਂ ਜੇਲ੍ਹ 'ਚ ਨਹੀਂ ਸੀਗਾ ਜਾਂ ਪਘੋੜਾ ਸੀ ਕਿਤੇ ਇਹ ਇਹ ਜੇਲ੍ਹ ਜੇਲ੍ਹ ਸੀਗਾ ਜੀ ਤੇ ਨੌਵੇਂ ਮਹੀਨੇ ਇਹ ਬੈਲ ਆਊਟ ਹੋਇਆ ਆਉਂਦੀ ਸਰ ਫਿਰ ਸਰ ਇਹਨੇ ਸ਼ੁਰੂ ਕਰਤਾ ਉਹ ਪਹਿਲਾਂ ਇਹ ਬਿਲਕੁਲ ਬਿਲਕੁਲ ਔਰ ਜਿਹੜੀ 5 ਕਿਲੋ 962 ਗ੍ਰਾਮ ਦੀ ਹੋਈ ਨਾ ਸਰ ওই ਡਰੋਨ ਨਹੀਂ ਆਈ ਹੈ ਜੀ ਹਾਂ ਜੀ ਜੀ ਡਰੋਨ ਰਹੀ ਆਈ ਹੈ ਪਾਕਿਸਤਾਨ ਦੀ ਸਰ ਡਰੋਨ ਵੀ ਨਾਲ ਬਰਾਮਦ ਹੋਇਆ ਨਹੀਂ ਡਰੋਨ ਨਹੀਂ ਬਰਾਮਦ ਹੋਇਆ ਪਰ ਉਹਦੇ ਜਿਹੜਾ ਸਾਰੀ ਪੈਕਿੰਗ ਵਗੈਰਾ ਤੇ ਉਹ ਉਥੋਂ ਕਲੀਅਰ ਹੁੰਦਾ ਵੀ ਇਹ ਡਰੋਨ ਰਹੀ ਆਈ ਹੈ ਸਰ ਮਾਮਲਾ ਇਹ ਜਿਹੜੀ ਲਾਈਟ ਜਿਹੜੀਆਂ ਜਲ ਰਹੀਆਂ ਸੀਗੀਆਂ ਮੋਬਾਈਲ ਦੀਆਂ ਉਸ ਤੋਂ ਬਾਅਦ ਉਹਨੂੰ ਕੈਚ ਕਰਦੇ ਹੋਏ ਜਾਂ ਉੱਪਰ ਡਰੋਨ ਦੀ ਆਵਾਜ਼ ਆਈ ਉਹਨੂੰ ਕੈਚ ਕਰਦੇ ਹੋਏ ਇਹ ਚੀਜ਼ ਫੜੀ ਗਈ ਹੈ ਜੀ ਬਿਲਕੁਲ ਜੀ ਸਾਨੂੰ ਜਿਹੜੀ ਇਨਫੋਰਮੇਸ਼ਨ ਸੀਗੀ ਇਨਫੋਰਮੇਸ਼ਨ ਬੇਸ ਸਾਡੀ ਸੀਆਈਏ ਦੀ ਟੀਮ ਉੱਥੇ ਸੀ ਤੇ ਜਦੋਂ ਇਹਨਾਂ ਨੂੰ ਡਰੋਨ ਦੀ ਆਵਾਜ਼ ਵਗੈਰਾ ਵੀ ਸੁਣੀ ਆ ਉੱਥੇ ਤੇ ਉਸ ਉਸ ਨੂੰ ਦੇਖਦੇ ਹੋਏ ਇਹ ਇਹਨਾਂ ਨੇ ਉਸ ਇਲਾਕੇ ਦੇ ਵਿੱਚ ਘੇਰਾਬੰਦੀ ਕੀਤੀ ਤੇ ਜਿੱਥੋਂ ਆ ਸ਼ੁਰੂਆਤ ਕੀਤੀ ਹੋਈ ਹੈ ਸਾਢੇ 5 ਕਿਲੋ ਵਾਲੇ ਚ ਨਾਮ ਲੋਮ ਮਸਰ ਇੱਕ ਖੇਤ 'ਚ ਡਿੱਗੀ ਉਸ ਖੇਤ ਖੇਤ ਵਾਲੇ ਦੀ ਕੋਈ ਸ਼ੱਕ ਜਾਂ ਵੈਸੇ ਨਹੀਂ ਇਹਦੇ ਵਿੱਚ ਅਸੀਂ ਹਜੇ ਉਹਨੂੰ ਡਿਸਕਲੋਜ਼ ਨਹੀਂ ਕਰ ਰਹੇ ਸਰ ਪਾਰਟ ਆਫ ਇਨਵੈਸਟੀਗੇਸ਼ਨ ਪਰ ਸਾਨੂੰ ਪਤਾ ਲੱਗ ਗਿਆ ਉਸ ਦਾ ਆਇਡੈਂਟੀਫਾਈ ਹੋ ਗਏ ਆ ਜਿਹੜੇ ਬੰਦੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ